ਤੁਸੀਂ ਸੁਣ ਰਹੇ ਹੋ ਵਹੀ ਖਾਤਾ ਦਵਿੰਦਰ ਕੌਰ ਦੀ ਸਵੈ ਜੀਵਨੀ ਦਾ ਭਾਗ ਸੁਪਨਾ। ਸਾਡੀ ਭਾਬੋ ਜਾਣੀ ਕਿ ਮੇਰੀ ਮਾਮਾ ਹੀ ਮਾਮੀ ਹਰ ਵੇਲੇ ਮੇਰੇ ਅੰਗ ਸੰਗ ਹੀ ਰਹਿੰਦੀ ਸੀ। ਕਦੇ ਉਹ ਮੇਰੇ ਨਾਲ ਗੱਲ ਕਰਦੀ ਕਿ ਮੈਂ ਕੀ ਬਣਨਾ ਚਾਹੁੰਦੀ ਹਾਂ, ਅਤੇ ਮੈਂ ਕਹਿ ਦਿੰਦੀ ਕਿ ਮੈਂ ਤਾਂ ਸਕੂਲ ਟੀਚਰ ਬਣਨਾ ਹੈ। ਸਕੂਲ ਦੀਆਂ ਅਧਿਆਪਕਾਵਾਂ ਮੈਨੂੰ ਚੰਗੀਆਂ ਹੀ ਬਹੁਤ ਲੱਗਦੀਆਂ ਸਨ। ਭਾਬੋ ਮੇਰੇ ਸੁਪਨੇ ਨੂੰ ਖੰਭ ਲਾਉਂਦੀ ਆਖਦੀ, ਗੁੱਡੋ, ਜਦੋਂ ਤੂੰ ਨੌਕਰੀ ਕਰੇਂਗੀ ਤਾਂ ਮੈਂ ਤੇਰੇ ਨਾਲ ਹੀ ਰਿਹਾ ਕਰਾਂਗੀ, ਤੂੰ ਕੰਮ 'ਤੇ ਜਾਇਆ ਕਰੀਂ, ਮੈਂ ਤੇਰਾ ਘਰ ਸੰਭਾਲ ਲਿਆ ਕਰਾਂਗੀ, ਤੇਰੀ ਰੋਟੀ ਬਣਾਵਾਂਗੀ, ਤੇਰੇ ਕੱਪੜੇ ਧੋ ਦਿਆ ਕਰਾਂਗੀ। ਮੈਨੂੰ ਭਾਬੋ ਦੀਆਂ ਗੱਲਾਂ ਬਹੁਤ ਚੰਗੀਆਂ ਲੱਗਦੀਆਂ। ਮੈਂ ਵੀ ਬੜੇ ਚਾਅ ਨਾਲ ਉਸ ਉਹਨਾਂ ਦੀਆਂ ਗੱਲਾਂ ਸੁਣਦੀ ਰਹਿੰਦੀ ਅਤੇ ਟੀਚਰ ਬਣਨ ਦੇ ਹੋਰ ਸੁਪਨੇ ਬੁਣਦੀ ਰਹਿੰਦੀ, ਪਰ ਕਿਸਮਤ ਨੂੰ ਕੁਝ ਹੋਰ ਹੀ ਮਨਜ਼ੂਰ ਸੀ। ਅਚਾਨਕ ਇੱਕ ਦਿਨ ਭਾਬੋ ਨੂੰ ਖੰਘ ਆਈ ਤਾਂ ਥੁੱਕ ਵਿੱਚੋਂ ਲਹੂ ਨਿਕਲਿਆ। ਟੈਸਟ ਕਰਨ 'ਤੇ ਪਤਾ ਲੱਗਾ ਉਸਨੂੰ ਟੀ ਬੀ ਹੋਈ ਸੀ। ਉਹਨਾਂ ਦਿਨਾਂ ਵਿੱਚ ਟੀ ਬੀ ਆਮ ਹੋ ਜਾਇਆ ਕਰਦੀ ਸੀ ਅਤੇ ਬਿਮਾਰੀ ਸੀ ਵੀ ਜਾਨਲੇਵਾ। ਕੋਈ ਵਿਰਲਾ ਹੀ ਸੀ ਇਸ ਬਿਮਾਰੀ ਤੋਂ ਵਾਲ-ਵਾਲ ਬਚਦਾ। ਭਾਬੋ ਨੂੰ ਟੀ ਬੀ ਦੇ ਖਾਸ ਹਸਪਤਾਲ ਵਿੱਚ ਭੇਜ ਦਿੱਤਾ ਗਿਆ, ਜਿੱਥੇ ਉਹ ਤਿੰਨ ਚਾਰ ਮਹੀਨੇ ਰਹਿ ਕੇ ਪੂਰੀ ਹੋ ਗਈ। ਉਸ ਦੀ ਮੌਤ ਮੈਨੂੰ ਬਹੁਤ ਹੀ ਉਦਾਸ ਕਰ ਗਈ। ਜਾਪਿਆ ਉਹ ਮੇਰੇ ਸੁਪਨਿਆਂ ਨੂੰ ਕੰਬ ਲਾ ਕੇ ਆਪ ਦੂਰ ਕਿਸੇ ਹੋਰ ਦੁਨੀਆਂ ਨੂੰ ਉਡਾਰੀ ਮਾਰ ਗਈ। ਮੈਂ ਕੀ, ਸਾਡਾ ਸਾਰਾ ਟੱਬਰ ਹੀ ਉਦਾਸ ਸੀ। ਭਾਬੋ ਸਾਡੇ ਘਰ ਦਾ ਹੀ ਤਾਂ ਜੀਅ ਸੀ। ਮੈਨੂੰ ਜਾਪਿਆ ਸਾਡਾ ਟੱਬਰ ਅਧੂਰਾ ਰਹਿ ਗਿਆ। ਤਕਰੀਬਨ ਅੱਧੇ ਜੀਅ ਘਰ ਵਿੱਚੋਂ ਖਾਰਜ ਹੋ ਚੁੱਕੇ ਸਨ। ਵਕਤ ਬੜਾ ਬਲਵਾਨ ਹੁੰਦਾ ਹੈ। ਅਸੀਂ ਭਾਬੋ ਦੀ ਮੌਤ ਦੇ ਅਫਸੋਸ ਵਿੱਚੋਂ ਹੌਲੀ-ਹੌਲੀ ਨਿਕਲਣ ਲੱਗੇ। ਮੇਰੀ ਮਾਂ ਦੇ ਘਰ ਕਿੰਨੇ ਆਹਰ ਮੁੱਕ ਗਏ ਅਤੇ ਹੁਣ ਸਾਡੇ ਨੇੜੇ ਆਉਣ ਲੱਗੀ। ਮੈਂ ਗਿਆਰ੍ਹਵੀਂ ਵਿੱਚ ਹੀ ਸਾਂ ਕਿ ਮੇਰੀ ਵੱਡੀ ਭੈਣ ਸਿੱਧ ਸਿੰਦਰ ਨੂੰ ਰਿਸ਼ਤਾ ਆ ਗਿਆ। ਮੇਰੀ ਭੈਣ ਬਹੁਤ ਹੀ ਸੁਚੱਜੀ, ਡਰਾਇੰਗ ਵਿੱਚ ਹੁਸ਼ਿਆਰ ਅਤੇ ਸ਼ਰਮਾਕਲ ਸੀ। ਮੈਨੂੰ ਯਾਦ ਹੈ, ਇੱਕ ਵਾਰੀ ਜਦੋਂ ਮੈਟ੍ਰਿਕ ਕਰਦੀ ਨੇ ਕਿਸੇ ਪ੍ਰੋਗਰਾਮ 'ਤੇ ਦੋ ਗੁੱਤਾਂ ਕਰਕੇ ਜਾਣਾ ਹੁੰਦਾ ਸੀ ਤਾਂ ਉਹ ਕਿਵੇਂ ਸਿਰ ਲਪੇਟ ਕੇ ਗਈ ਸੀ ਅਤੇ ਆਉਂਦਿਆਂ ਹੀ ਪਾਪਾ ਜੀ ਦੇ ਆਉਣ ਤੋਂ ਪਹਿਲਾਂ ਦੋ ਗੁੱਤਾਂ ਖੋਲ੍ਹ ਕੇ ਫਿਰ ਇੱਕ ਗੁੱਤ ਕਰ ਲਈ ਸੀ। ਡਰਾਇੰਗ ਅਤੇ ਸਿਲਾਈ ਕਢਾਈ ਵਿੱਚ ਇੰਨੀ ਹੁਸ਼ਿਆਰ ਸੀ ਕਿ ਇੱਕ ਵਾਰ ਉਸਨੇ ਹਮਦਰਦ ਵਾਲਿਆਂ ਦੀ ਸ਼ਿਕਾਰਾ ਸਿਕਾਰਾ ਬੋਤਲ ਉੱਪਰ ਪੋਸਟ ਪੇਸਟ ਕੀਤੇ ਹੋਏ ਡਿਜ਼ਾਇਨ ਨੂੰ ਹੂਬਹੂ ਕਢਾਈ ਕਰਨ ਦੇ ਮੁਕਾਬਲੇ ਵਿੱਚ ਲਿਆ ਸੀ ਮੁਕਾਬਲੇ ਵਿੱਚ ਭਾਗ ਲਿਆ ਸੀ ਅਤੇ ਇਸ ਮੁਕਾਬਲੇ ਵਿੱਚ ਉਹ ਅੱਵਲ ਆਈ ਸੀ। ਉਸਨੇ ਆਪ ਉਹ ਡਿਜ਼ਾਇਨ ਡਰਾ ਕੀਤਾ ਸੀ ਅਤੇ ਡਿਜ਼ਾਇਨ ਵਿਚਲੇ ਰੰਗਾਂ ਨੂੰ ਧਾਰਿਆ ਧਾਗਿਆਂ ਨਾਲ ਹੂਬਹੂ ਕੱਢਿਆ ਸੀ। ਖੈਰ, ਮੁੰਡਾ ਕਰਨਾਲ ਤੋਂ ਸੀ। ਉਸ ਵੇਲੇ ਮਿਲਟਰੀ ਵਿੱਚ ਸੀ, ਪਰ ਵਿਆਹ ਤੋਂ ਕੁਝ ਚਿਰ ਬਾਅਦ ਉਹ ਨੌਕਰੀ ਛੱਡ ਕੇ ਸਕੂਲ ਵਿੱਚ ਸਪੋਰਟਸ ਟੀਚਰ ਲੱਗ ਗਿਆ ਸੀ। ਭੈਣ ਦੇ ਵਿਆਹ ਦਾ ਮੈਨੂੰ ਸਭ ਤੋਂ ਵੱਧ ਚਾਅ ਸੀ। ਇਸ ਕਾਰਨ ਇੱਕ ਹੋਰ ਵੀ ਸੀ। ਹੁਣ ਤੱਕ ਭੈਣ ਘਰ ਦੀ ਚੌਧਰਾਣੀ ਬਣੀ ਫਿਰਦੀ ਸੀ। ਮੈਨੂੰ ਉਸ ਨਾਲ ਈਰਖਾ ਜਿਹੀ ਵੀ ਹੁੰਦੀ ਸੀ। ਮੈਂ ਜਦ ਕਦੇ ਵੀ ਉਸ ਨਾਲ ਕਿਸੇ ਗੱਲੋਂ ਰੁੱਸਦੀ ਹੁੰਦੀ, ਸ਼ੁਕਰ ਕਰਾਂਗੀ ਤੂੰ ਸਹੁਰੇ ਜਾਇਆ ਜਾਏਂਗੀ ਅਤੇ ਮੈਂ ਘਰ ਦੀ ਮਾਲਕਿਨ ਬਣਾਂਗੀ। ਮੈਨੂੰ ਜਾਪਦਾ ਸੀ ਉਹਦੇ ਜਾਣ ਤੋਂ ਬਾਅਦ ਇਹ ਚੌਧਰ ਮੈਨੂੰ ਮਿਲ ਜਾਣੀ ਸੀ। ਉਸ ਦੇ ਸਹੁਰੀ ਜਾਣ ਤੋਂ ਬਾਅਦ ਮੈਂ ਘਰ ਵਿੱਚ ਸਭ ਤੋਂ ਵੱਡੀ ਹੋਣਾ ਸੀ। ਭੈਣ ਦੇ ਵਿਆਹ ਦੀਆਂ ਤਿਆਰੀਆਂ ਹੋਣ ਲੱਗੀਆਂ। ਕੱਪੜੇ ਖਰੀਦੇ ਜਾ ਰਹੇ ਸਨ, ਗਹਿਣੇ ਬਣਵਾਏ ਜਾ ਰਹੇ ਸਨ, ਭੈਣ ਦਾ ਦਾਜ ਤਿਆਰ ਕੀਤਾ ਜਾਣ ਲੱਗਿਆ। ਘਰ ਵਿੱਚ ਵਿਆਹ ਵਾਲਾ ਮਾਹੌਲ ਮੈਨੂੰ ਬਹੁਤ ਚੰਗਾ ਲੱਗ ਰਿਹਾ ਸੀ।
ਇਹ ਸਭ ਦੇਖ ਕੇ ਮੈਂ ਵੀ ਵਿਆਹ ਦਾ ਸੁਪਨਾ ਦੇਖਣ ਲੱਗੀ। ਇਹਨਾਂ ਦਿਨਾਂ ਵਿੱਚ ਹੀ ਪਾਪਾ ਜੀ ਨੇ ਭੈਣ ਲਈ ਰੋਮਰ ਦੀ ਘੜੀ ਲੈਣੀ ਸੀ। ਮੈਨੂੰ ਯਾਦ ਹੈ ਕਿ ਉਹ ਚਾਂਦਨੀ ਚੌਂਕ ਘੜੀ ਲੈਣ ਗਏ। ਮੈਂ ਵੀ ਕਿਤੇ ਉਹਨਾਂ ਦੇ ਨਾਲ ਗਈ ਸਾਂ। ਮੈਂ ਵੀ ਆਪਣੀ ਬਾਂਹ ਪਾਪਾ ਜੀ ਦੇ ਮੂਹਰੇ ਕਰ ਦਿੱਤੀ, ਜਿੱਦ ਕੀਤੀ ਕਿ ਮੈਨੂੰ ਵੀ ਇਹ ਘੜੀ ਚਾਹੀਦੀ ਸੀ। ਪਾਪਾ ਜੀ ਦਾ ਵਿਆਹ ਵਿੱਚ ਬਹੁਤ ਖਰਚਾ ਹੋ ਰਿਹਾ ਸੀ। ਉਹਨਾਂ ਨੇ ਇਸ ਗੱਲ ਦੀ ਪਰਵਾਹ ਕੀਤੇ ਬਿਨਾਂ ਮੈਨੂੰ ਵੀ ਘੜੀ ਲੈ ਦਿੱਤੀ। ਪਾਪਾ ਜੀ ਮੇਰੀ ਕਹੀ ਕਿਸੇ ਗੱਲ ਨੂੰ ਨਹੀਂ ਸਨ ਮੋੜਦੇ। ਭੈਣਾਂ ਦਾ ਵਿਆਹ ਹੋਇਆ, ਘਰ ਵਿੱਚ ਸਾਰੇ ਪਾਸੇ ਖੁਸ਼ੀਆਂ ਹੀ ਖੁਸ਼ੀਆਂ ਸਨ। ਭੈਣ ਆਪਣੇ ਸਹੁਰੀ ਚਲੀ ਗਈ। ਉਹਦੇ ਜਾਣ ਨਾਲ ਘਰ ਵਿੱਚ ਖਲਾਅ ਜਿਹਾ ਪੈਦਾ ਹੋ ਗਿਆ। ਮਾਂ ਵੀ ਉਸਨੂੰ ਚੇਤੇ ਕਰਦੀ ਰੋਂਦੀ ਰਹਿੰਦੀ, ਪਰ ਉਹ ਖੁਸ਼ੀ ਸੀ ਕਿ ਕੁੜੀ ਆਪਣੇ ਘਰ ਗਈ। ਉਦੋਂ ਉਹ ਤੇਈ ਸਾਲ ਦੀ ਸੀ ਅਤੇ ਇਹ ਕਮਰੇ ਵੀ ਵਿਆਹ ਵਿੱਚ ਲੇਟ ਮੰਨੀ ਅਤੇ ਇਹ ਉਮਰ ਵੀ ਵਿਆਹ ਵਿੱਚ ਲੇਟ ਮੰਨੀ ਜਾਂਦੀ ਸੀ। ਭੈਣ ਸਹੁਰਿਆਂ ਤੋਂ ਵਾਪਸ ਆਈ ਤਾਂ ਉਹ ਬਹੁਤ ਬਦਲ ਚੁੱਕੀ ਸੀ। ਉਸ ਦੇ ਪਾਏ ਸੋਹਣੇ ਸੋਹਣੇ ਕੱਪੜੇ ਮੈਨੂੰ ਬਹੁਤ ਚੰਗੇ ਲੱਗਦੇ। ਉਹ ਆਪਣੇ ਸਹੁਰਿਆਂ ਦੇ ਬਹੁਤ ਚੰਗੀਆਂ ਚੰਗੀਆਂ ਗੱਲਾਂ ਸੁਣਾਉਂਦੀ। ਜੇ ਕਿਤੇ ਰਹਿਣ ਆਉਂਦੀ, ਛੇਤੀ ਹੀ ਜੀਜਾ ਵੀ ਉਸਨੂੰ ਲੈਣ ਆ ਜਾਂਦੇ। ਉਹ ਵੀ ਆਪਣੇ ਪਤੀ ਦੇ ਨਾਲ ਤੁਰ ਪੈਂਦੀ। ਮੇਰੇ ਮਨ ਵਿੱਚ ਵਿਆਹ ਦਾ ਸੁਪਨਾ ਉਡਾਰੀਆਂ ਭਰਨ ਲੱਗਾ। ਗਿਆਰ੍ਹਵੀਂ ਮੈਂ ਚੰਗੇ ਨੇ ਚੰਗੇ ਨੰਬਰਾਂ ਵਿੱਚ ਪਾਸ ਕਰ ਲਈ। ਹੁਣ ਸੋਚ ਰਹੀ ਸਾਂ ਕਿ ਅੱਗੇ ਕੀ ਕਰਨਾ। ਸਾਡੇ ਘਰ ਵਿੱਚ ਤਾਂ ਕੋਈ ਬਹੁਤਾ ਪੜ੍ਹਿਆ ਨਹੀਂ ਸੀ ਹੋਇਆ ਜੋ ਮੈਨੂੰ ਗਾਈਡ ਕਰ ਸਕਦਾ। ਮੈਂ ਸਹੇਲੀਆਂ ਕੋਲ ਜਾਂ ਇੱਧਰੋਂ ਉੱਧਰੋਂ ਹੀ ਪਤਾ ਕਰ ਰਹੀ ਸਾਂ। ਮੈਂ ਕਾਲਜ ਵਿੱਚ ਜਾ ਕੇ ਵੀ ਪੰਜਾਬੀ ਹੀ ਰੱਖਣੀ ਚਾਹੁੰਦੀ ਸਾਂ। ਪੰਜਾਬੀ ਪੜ੍ਹਨ ਲਈ ਪੂਰੀ ਦਿੱਲੀ ਵਿੱਚ ਬਹੁਤ ਬਹੁਤੇ ਕਾਲਜ ਨਹੀਂ ਸਨ। ਸਾਡੇ ਨੇੜੇ ਦੇਵਨਗਰ ਵਿੱਚ ਖਾਲਸਾ ਕਾਲਜ ਸੀ। ਮੈਂ ਉੱਥੇ ਦਾਖਲਾ ਲੈਣ ਦਾ ਫੈਸਲਾ ਕਰ ਲਿਆ। ਮੇਰੇ ਨਾਲ ਹੀ ਸਾਡੀ ਗਲੀ ਦੀਆਂ ਦੋ ਹੋਰ ਕੁੜੀਆਂ ਵੀ ਸਨ, ਦਲਜੀਤ ਅਤੇ ਪਰਮੀਤ। ਦੋ ਕੁ ਕੁੜੀਆਂ ਹੋਰ ਆਂਢ ਗੁਆਂਢ ਵਿੱਚੋਂ ਮਿਲ ਗਈਆਂ। ਇੱਕ ਤਰ੍ਹਾਂ ਨਾਲ ਕਾਲਜ ਵਿੱਚ ਸਾਡਾ ਆਪਣਾ ਹੀ ਗਰੁੱਪ ਬਣ ਗਿਆ। ਸਾਨੂੰ ਇਕੱਠੀਆਂ ਨੂੰ ਜਾਣਾ ਸੌਖਾ ਲੱਗਦਾ। ਕਾਲਜ ਵਿੱਚ ਮੈਂ ਅੰਗਰੇਜ਼ੀ, ਇਕਨੋਮਿਕਸ ਅਤੇ ਹਿਸਟਰੀ ਰੱਖੇ ਅਤੇ ਇਹਨਾਂ ਦੇ ਨਾਲ ਪੰਜਾਬੀ ਤਾਂ ਰੱਖਣੀ ਹੀ ਸੀ। ਸਕੂਲ ਵਿੱਚ ਵੀ ਇਹ ਵਿਸ਼ੇ ਪੜ੍ਹੇ ਹੋਏ ਸਨ, ਇਸ ਲਈ ਸੌਖੇ ਵੀ ਲੱਗਦੇ ਸਨ। ਸਕੂਲ ਵਿੱਚ ਮੈਂ ਹਿੰਦੀ ਵੀ ਪੜ੍ਹੀ ਸੀ, ਉਹ ਛੱਡ ਦਿੱਤੀ। ਦਿੱਲੀ ਦੀ ਪੜ੍ਹਾਈ ਦੀ ਇਹੀ ਇੱਕ ਸਮੱਸਿਆ ਸੀ ਕਿ ਪੜ੍ਹਾਈ ਦਾ ਮਾਧਿਅਮ ਹਿੰਦੀ ਹੁੰਦਾ ਸੀ ਜਾਂ ਅੰਗਰੇਜ਼ੀ। ਮੈਂ ਹਿੰਦੀ ਮਾਧਿਅਮ ਵਿੱਚ ਸਾਰੇ ਵਿਸ਼ੇ ਪੜ੍ਹਨ ਦਾ ਫੈਸਲਾ ਕਰ ਲਿਆ। ਮੈਂ ਕੀ, ਬਹੁਤੀਆਂ ਕੁੜੀਆਂ ਹਿੰਦੀ ਮੀਡੀਅਮ ਹੀ ਲੈ ਰਹੀਆਂ ਸਨ। ਅੰਗਰੇਜ਼ੀ ਮੀਡੀਅਮ ਤਾਂ ਕੋਈ ਵੀ ਵਿਦਿਆਰਥੀ ਕੋਈ ਕੁ ਵਿਦਿਆਰਥੀ ਹੀ ਲੈਂਦਾ ਜਿਹੜਾ ਕਿਸੇ ਕਨਵੈਂਟ ਸਕੂਲ ਵਿੱਚੋਂ ਪੜ੍ਹ ਕੇ ਆਇਆ। ਅਸੀਂ ਤਾਂ ਸਧਾਰਨ ਸਕੂਲਾਂ ਦੀਆਂ ਸਾਂ ਵਿਦਿਆਰਥਣਾਂ ਸਾਂ। ਸੋ ਕਾਲਜ ਵਿੱਚ ਸਾਡੀ ਪੜ੍ਹਾਈ ਸ਼ੁਰੂ ਹੋ ਗਈ। ਕਲਾਸਾਂ ਲੱਗਣ ਲੱਗੀਆਂ। ਕਾਲਜ ਵਿੱਚ ਬਹੁਤ ਸਾਰੇ ਅਧਿਆਪਕ ਸਨ। ਇਹਨਾਂ ਵਿੱਚੋਂ ਵੱਖਰੀ ਸ਼ਖਸੀਅਤ ਵਾਲੇ ਪ੍ਰੋਫੈਸਰ ਸਨ ਸਰਵਣ ਸਿੰਘ। ਉਹੀ ਸਰਵਣ ਸਿੰਘ ਜਿਹਨੇ ਬਾਅਦ ਵਿੱਚ ਜਾ ਕੇ ਖੇਡਾਂ ਬਾਰੇ ਲਿਖ ਕੇ ਨਾਂ ਕਮਾਇਆ। ਉਹਨਾਂ ਨੇ ਕੁਝ ਦੇਰ ਸਾਡੇ ਕਾਲਜ ਵਿੱਚ ਪੜ੍ਹਾਇਆ ਸੀ। ਉਹੀ ਸਾਡੀ ਕਲਾਸ ਲੈਂਦੇ, ਬਹੁਤ ਹੀ ਪਿਆਰ ਨਾਲ ਪੜ੍ਹਾਉਂਦੇ। ਮੈਂ ਤਾਂ ਗਵਾਚੀ ਹੀ ਜਿਹੀ ਰਹਿੰਦੀ, ਉਹਨਾਂ ਵੱਲ ਦੇਖਦੀ ਰਹਿੰਦੀ। ਬਹੁਤ ਹੀ ਸਮਾਰਟ ਅਤੇ ਖੂਬਸੂਰਤ ਸਨ। ਕੁਝ ਹੋਰ ਅਧਿਆਪਕ ਵੀ ਸਨ, ਜਿਵੇਂ ਗਿਆਨੀ ਜੋਗਿੰਦਰ ਸਿੰਘ, ਹਰਵਿੰਦਰ ਸਿੰਘ, ਸੁਰ ਸੁਰਿੰਦਰਜੀਤ ਕੌਰ। ਮੈਨੂੰ ਉਹਨਾਂ ਵਿੱਚੋਂ ਸਰਵਣ ਸਿੰਘ ਹੀ ਚੰਗੇ ਲੱਗਦੇ। ਇਸ ਕਾਲਜ ਦੀ ਖਾਸ ਗੱਲ ਇਹ ਸੀ ਕਿ ਇੱਥੋਂ ਕੋ ਐਜੂਕੇਸ਼ਨ ਸੀ। ਜਿਹੜੇ ਸਕੂਲ ਵਿੱਚ ਮੈਂ ਪੜ੍ਹੀ ਸਾਂ, ਪ੍ਰਾਇਮਰੀ ਨੂੰ ਛੱਡ ਕੇ ਮਿਡਲ ਅਤੇ ਹਾਇਰ ਸੈਕੰਡਰੀ ਵਿੱਚ ਸਿਰਫ ਕੁੜੀਆਂ ਦਾ ਸਕੂਲ ਹੀ ਸੀ। ਕੋ ਐਜੂਕੇਸ਼ਨ ਹੋਣ ਕਰਕੇ ਕਈ ਗੱਲਾਂ ਦਾ ਬਹੁਤ ਧਿਆਨ ਰੱਖਣਾ ਪੈਂਦਾ, ਹਰ ਵੇਲੇ ਚੇਤੰਨ ਜਿਹੇ ਰਹਿਣਾ ਪੈਂਦਾ। ਇੱਕ ਦਿਨ ਮੈਂ ਆਪਣੀ ਸਹੇਲੀਆਂ ਨਾਲ ਦੁਕਾਨ ਉੱਪਰ ਗਈ। ਉਹਨਾਂ ਨੇ ਬਰਾ ਖਰੀਦਣੀ ਸੀ। ਮੈਨੂੰ।
ਇਹ ਤਾਂ ਪਤਾ ਸੀ ਕਿ ਬਰਾ ਕੀ ਹੁੰਦੀ ਹੈ, ਪਰ ਇਹਨੂੰ ਪਹਿਨਿਆ ਜਾਣਾ ਪਹਿ ਪਹਿਨਿਆ ਜਾਣਾ ਜ਼ਰੂਰੀ ਸੀ, ਇਸ ਬਾਰੇ ਕੁਝ ਨਹੀਂ ਸੀ ਪਤਾ। ਮੈਂ ਹਾਲੇ ਤੱਕ ਨਹੀਂ ਸੀ ਪਹਿਨੀ। ਮੈਂ ਕੀ, ਬਰਾ ਤਾਂ ਮੇਰੀ ਮਾਂ ਨੇ ਕਦੇ ਨਹੀਂ ਸੀ ਪਹਿਨੀ ਹੋਵੇਗੀ, ਨਾ ਹੀ ਮੈਨੂੰ ਇਹਦੇ ਬਾਰੇ ਕੁਝ ਦੱਸਿਆ ਸੀ। ਮਾਂ ਨੇ ਇਹਦੇ ਬਾਰੇ ਕੀ ਦੱਸਣਾ ਸੀ? ਮਾਂ ਨੇ ਤਾਂ ਮੈਨੂੰ ਮਾਸਿਕ ਧਰਮ ਬਾਰੇ ਵੀ ਕੋਈ ਜਾਣਕਾਰੀ ਨਹੀਂ ਸੀ ਦਿੱਤੀ, ਜਿਸ ਕਰਕੇ ਮੈਨੂੰ ਕਾਫੀ ਸਾਰੀ ਮਾਨਸਿਕ ਪਰੇਸ਼ਾਨੀ ਵਿੱਚੋਂ ਲੰਘਣਾ ਪਿਆ। ਮੈਨੂੰ ਲੱਗਦਾ ਕਿ ਮੇਰੀ ਮਾਂ ਨੂੰ ਹੀ ਨਹੀਂ, ਉਸ ਵੇਲੇ ਸਾਰੀਆਂ ਮਾਵਾਂ ਹੀ ਅਜਿਹੀਆਂ ਸਨ। ਦਿੱਲੀ ਵਿੱਚ ਰਹਿ ਕੇ ਵੀ ਕਿਸੇ ਪਿਛੜੇ ਹੋਏ ਪਿੰਡ ਜਿਹੀਆਂ। ਮੈਨੂੰ ਪਤਾ ਚੱਲਿਆ ਕਿ ਬਰਾ ਹਰ ਕੁੜੀ ਪਹਿਨਦੀ ਹੈ। ਮੈਂ ਸਮੀਜ਼ ਨਾਲ ਕੰਮ ਚਲਾਈ ਜਾ ਰਹੀ ਸਾਂ। ਮੇਰੀ ਸਹੇਲੀ ਦੱਸ ਰਹੀ ਸੀ ਕਿ ਜਿੱਥੇ ਬਰਾ ਤੁਹਾਨੂੰ ਸਹਿਜ ਹੋਣ ਵਿੱਚ ਮਦਦ ਕਰਦੀ ਹੈ ਸੀ, ਤੁਹਾਡੀ ਖੂਬਸੂਰਤੀ ਨੂੰ ਵਧਾਉਂਦੀ ਸੀ। ਮੇਰੀ ਉਸ ਸਹੇਲੀ ਨੇ ਦੂਜੀ ਸਹੇਲੀਆਂ ਨੂੰ ਵੀ ਦੱਸ ਦਿੱਤਾ। ਉਹ ਸਾਰੀਆਂ ਰਲ ਕੇ ਮੈਨੂੰ ਮਜ਼ਾਕ ਕਰਨ ਲੱਗੀਆਂ। ਮੈਂ ਇੱਕ ਵਾਰ ਫਿਰ ਹੋਰ ਵੀ ਮਹਿਸੂਸ ਹੋਣ ਲੱਗਿਆ। ਮੈਂ ਜਲਦੀ ਹੀ ਬਰਾ ਖਰੀਦ ਕੇ ਪਹਿਨਣੀ ਸ਼ੁਰੂ ਕਰ ਦਿੱਤੀ। ਬਹੁਤ ਦਿਨ ਤੱਕ ਮੈਂ ਇਸ ਨੂੰ ਮਾਂ ਤੋਂ ਬਚਾ ਕੇ ਰੱਖਦੀ ਰਹੀ। ਉਸਦੇ ਨਜ਼ਰੇ ਸਾਹਮਣੇ ਵੀ ਚੁੰਨੀ ਜਾਂ ਸ਼ਾਲ ਓੜਾ ਓੜ੍ਹੀ ਰੱਖਦੀ। ਇੱਕ ਦਿਨ ਧੋਣੀ ਪਈ ਤਾਂ ਮਾਂ ਦੀ ਨਜ਼ਰ ਪੈ ਗਈ। ਮੈਨੂੰ ਲੱਗਦਾ ਸੀ ਕਿ ਬਖੇੜਾ ਹੀ ਨਾ ਖੜ੍ਹਾ ਕਰ ਲਵੇ, ਪਰ ਮਾਂ ਚੁੱਪ ਰਹੀ। ਉਸਨੇ ਇਸ ਬਾਰੇ ਕੋਈ ਵੀ ਟਿੱਪਣੀ ਨਾ ਕੀਤੀ। ਮੈਂ ਹੌਲੀ-ਹੌਲੀ ਕਾਲਜ ਦੀ ਜ਼ਿੰਦਗੀ ਵਿੱਚ ਫਿੱਟ ਹੋਣ ਲੱਗੀ। ਮੁੰਡਿਆਂ ਦੀ ਕਲਾਸ ਵਿੱਚ ਸਹਿਜ ਹੋ ਕੇ ਬੈਠਣ ਲੱਗੀ ਸਾਂ। ਕੁੜੀਆਂ ਦੇ ਨਿੱਕੇ-ਨਿੱਕੇ ਮਜ਼ਾਕਾਂ ਵਿੱਚ ਵੀ ਹਿੱਸਾ ਲੈਣ ਲੱਗੀ ਸਾਂ। ਪੜ੍ਹਨ ਵਿੱਚ ਤਾਂ ਮੈਂ ਠੀਕ ਸਾਂ। ਕਾਲਜ ਵਿੱਚ ਆ ਕੇ ਮੇਰਾ ਸੁਪਨਾ ਸਕੂਲ ਦੇ ਅਧਿਆਪਕਾ ਬਣਨ ਦਾ ਹੀ ਸੀ। ਕਦੇ ਵੀ ਮੇਰੇ ਮਨ 'ਚ ਕਾਲਜ ਲੈਕਚਰਰ ਬਣਨ ਦਾ ਖਿਆਲ ਨਹੀਂ ਸੀ ਆਇਆ। ਤੁਸੀਂ ਸੁਣ ਰਹੇ ਸੀ ਦਵਿੰਦਰ ਕੌਰ ਦੀ ਸਵੈ ਜੀਵਨੀ ਦਾ ਭਾਗ ਸੁਪਨਾ, ਵਹੀ ਖਾਤਾ ਸਵੈ ਜੀਵਨੀ।